ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਦੋਸਤੋ, ਸਾਡੀ ਅੱਜ ਦੀ ਵੀਡੀਓ ਜਿਹੜੀ ਇਹ ਰਹੂਗੀ ਸਟੀਲ ਦੀ ਗਰਿੱਲ ਦੇ ਬਾਰੇ, ਰੇਲਿੰਗ ਦੇ ਬਾਰੇ। ਸਟੀਲ ਦੀ ਰੇਲਿੰਗ ਕਿੰਨੇ ਤਰ੍ਹਾਂ ਦੀ ਹੁੰਦੀ ਆ, ਕਿਹੜੀਆਂ ਬਰੀਕੀਆਂ ਸਾਨੂੰ ਪਤਾ ਹੋਣੀਆਂ ਚਾਹੀਦੀਆਂ, ਗਰਿੱਲ ਲਾਉਣ ਤੋਂ ਪਹਿਲਾਂ ਸਾਨੂੰ ਕਿੰਨੇ ਗ੍ਰੇਡ ਵਗੈਰਾ ਦੀ ਹੁੰਦੀ ਆ ਸਟੀਲ, ਉਹਦੀ ਜਾਣਕਾਰੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੇਵਾਂਗੇ। ਤੇ ਇਹ ਸਾਰਾ ਕੁਝ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਉਹੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਾਨੂੰ ਪੜਦੀ ਤੇ ਪੌੜੀਆਂ ਤੇ ਜਾਂ ਬਾਲਕੋਨੀ ਵਗੈਰਾ 'ਚ ਗਰਿੱਲ ਲਾਉਣ ਤੋਂ ਪਹਿਲਾਂ ਜਿਹੜੀ ਐਸ ਐਸ ਗਰਿੱਲ ਜਿਹਨੂੰ ਕਹਿ ਦਿੰਦੇ ਹਾਂ ਅਸੀਂ, ਸਟੇਨਲੈਸ ਸਟੀਲ ਦੀ ਗਰਿੱਲ ਕਹਿ ਦਿੰਦੇ ਹਾਂ, ਇਹਦੇ ਬਾਰੇ ਸਾਨੂੰ ਪਤਾ ਹੋਵੇ ਵੀ ਤਿੰਨ ਗ੍ਰੇਡ ਹੁੰਦੇ ਆ ਇਹਦੇ। ਦੋ ਸੌ ਦੋ ਗ੍ਰੇਡ ਹੁੰਦਾ ਜੀ, ਤਿੰਨ ਸੌ ਚਾਰ ਤੇ ਤਿੰਨ ਸੌ ਸੋਲਾਂ। ਤਿੰਨ ਗ੍ਰੇਡ ਦੀ ਜਿਹੜੀ ਸਾਡੀ ਸਟੀਲ ਦੀ ਵਰਤੋਂ ਕੀਤੀ ਜਾਂਦੀ ਆ। ਤੇ ਜਦੋਂ ਸਾਨੂੰ ਆਪਾਂ ਗੱਲ ਆਉਂਦੀ ਦੋ ਸੌ ਦੋ ਤੇ ਤਿੰਨ ਸੌ ਚਾਰ ਦੀ, ਇਹ ਜ਼ਿਆਦਾਤਰ ਦੋਨੇ ਗ੍ਰੇਡਾਂ ਨੂੰ ਜ਼ਿਆਦਾ ਵਰਤਿਆ ਜਾਂਦਾ, ਕਿਉਂਕਿ ਰੇਟ ਦੇ ਹਿਸਾਬ ਦੇ ਨਾਲ ਤਿੰਨ ਸੌ ਸੋਲਾਂ ਜ਼ਿਆਦਾ ਮਹਿੰਗੀ ਪੈਂਦੀ ਆ। ਤੇ ਪੰਜ ਸੱਤ ਮਿੰਟ ਦੀ ਆਪਣੀ ਅੱਜ ਦੀ ਵੀਡੀਓ ਹੋਊਗੀ ਜਿਹੜੀ, ਇਹਦਾ ਬੈਨੀਫਿਟ ਤੁਹਾਨੂੰ ਜ਼ਰੂਰ ਹੋਊਗਾ, ਕਿਉਂਕਿ ਇਹ ਵੀਡੀਓ ਦੇ ਨਾਲ ਤੁਹਾਡਾ, ਜੇ ਵੀਡੀਓ ਦੇਖੋਗੇ ਪੂਰੀ ਤਾਂ ਤੁਹਾਡਾ ਪੈਸਾ ਬਚੂਗਾ। ਤੁਸੀਂ ਆਪਣੇ ਮਕਾਨ ਦੇ ਵਿੱਚ ਜਦੋਂ ਗ੍ਰਿਲਿੰਗ ਲਾਉਣੀ ਹੋਈ, ਰੇਲਿੰਗ ਲਾਉਣੀ ਹੋਈ, ਤੇ ਇਹਦੇ ਨਾਲ ਤੁਹਾਡਾ ਪੈਸਾ ਬਚੂ ਬਚੂਗਾ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜੀ, ਦੋ ਗ੍ਰੇਡਾਂ ਨੂੰ ਆਪਾਂ ਜ਼ਿਆਦਾ ਵਰਤਦੇ ਹਾਂ, ਦੋ ਸੌ ਦੋ ਨੂੰ ਤੇ ਤਿੰਨ ਸੌ ਸੋਲਾਂ ਨੂੰ। ਦੋਨਾਂ ਦੇ ਵਿੱਚ ਫਰਕ ਕੀ ਹੁੰਦਾ? ਦੇਖੋ ਜੀ, ਦੇਖਣ ਦੇ ਵਿੱਚ ਕੋਈ ਦਿੱਖ ਦੇ ਵਿੱਚ ਕੋਈ ਫਰਕ ਨਹੀਂ ਲੱਗਦਾ। ਜਿਵੇਂ ਤੁਹਾਨੂੰ ਆਹ ਸ਼ਾਰਟ ਦੇ ਵਿੱਚ ਦਿਖਾ ਰਹੇ ਹਾਂ ਜੀ, ਇਹ ਸਾਡੇ ਅੰਦਰ ਜਿਹੜੀ ਪੌੜੀਆਂ ਦੀ ਗਰਿੱਲ ਲੱਗੀ ਹੋਈ ਆ, ਜਿਹੜਾ ਇਹਦਾ ਗ੍ਰੇਡ ਆ ਤੇ ਜਿਹੜੀ ਇਹ ਵਾਲੀ ਸ਼ੀਸ਼ੇ ਦੇ ਵਿੱਚ ਟਫਨ ਗਲਾਸ 'ਚ ਲੱਗੀ ਹੋਈ ਆ, ਇਹਨਾਂ ਦੋਨਾਂ ਦੇ ਗ੍ਰੇਡ ਦੇ ਵਿੱਚ ਫਰਕ ਆ, ਕਿਉਂਕਿ ਦੇਖਣ 'ਚ ਕੁਝ ਨਹੀਂ ਪਤਾ ਲੱਗਣਾ। ਹੁਣ ਤੁਹਾਨੂੰ ਦੱਸਦੇ ਹਾਂ ਜੀ, ਜਿਹੜੀ ਸਾਡੀ ਅਸੀਂ ਬਾਹਰ ਜਿਹਦੇ ਤੇ ਅਸੀਂ ਕਹਿ ਦਿੰਦੇ ਹਾਂ ਐਕਸਟੀਰੀਅਰ ਦੀ ਗ੍ਰਿਲ ਆਉਂਦੀ ਆ, ਐਕਸਟੀਰੀਅਰ ਦੀ ਜਿਹੜੀ ਗ੍ਰਿਲ ਆ, ਇਹਨੂੰ ਹਮੇਸ਼ਾ ਤਿੰਨ ਸੌ ਚਾਰ ਜਾਂ ਤਿੰਨ ਸੌ ਸੋਲਾਂ ਗ੍ਰੇਡ ਦੇ ਵਿੱਚ ਲਾਉਣਾ ਚਾਹੀਦਾ। ਗ੍ਰੇਡ ਦੇ ਵਿੱਚ ਫਰਕ ਆ ਜਾਂਦਾ ਟੈਕਨੀਕਲੀ ਗੱਲਾਂ ਦਾ। ਟੈਕਨੀਕਲੀ ਗੱਲਾਂ ਵੀ ਇਹਦੇ 'ਚ ਕ੍ਰੋਮੀਅਮ ਕਿੰਨਾ ਹੁੰਦਾ, ਨਿਕਲ ਕਿੰਨਾ ਹੁੰਦਾ, ਉਹ ਤੁਹਾਨੂੰ ਦੱਸ ਦਿੰਦੇ ਆ ਜੀ। ਜਿਹੜਾ ਦੋ ਸੌ ਦੋ ਗ੍ਰੇਡ ਆਉਂਦਾ, ਦੋ ਸੌ ਦੋ ਗ੍ਰੇਡ ਦੇ ਵਿੱਚ ਸੋਲਾਂ ਪਰਸੈਂਟ ਕ੍ਰੋਮੀਅਮ ਹੁੰਦਾ ਤੇ ਪੰਜ ਜ਼ੀਰੋ ਪੁਆਇੰਟ ਪੰਜ ਪਰਸੈਂਟ ਨਿਕਲ ਹੁੰਦਾ। ਇਹਦੇ 'ਚ ਨਿਕਲ ਦੀ ਮਾਤਰਾ ਬਹੁਤ ਘੱਟ ਹੁੰਦੀ ਆ। ਤੇ ਇਹ ਜਿਹੜੀ ਗ੍ਰਿਲ ਆ, ਹਮੇਸ਼ਾ ਦੋ ਸੌ ਦੋ ਵਾਲੀ ਨੂੰ ਆਪਾਂ ਅੰਦਰ ਲਾਉਂਦੇ ਆ, ਜਿੱਥੇ ਛਾਂ ਰਵੇ ਤੇ ਬਾਰਿਸ਼ ਵਗੈਰਾ ਨਾ ਹੋਵੇ। ਕਿਉਂ? ਕਿਉਂਕਿ ਜਿਹੜਾ ਨਿਕਲ ਦੀ ਮਾਤਰਾ ਘੱਟ ਹੁੰਦੀ ਤੇ ਇਹਨੂੰ ਜੰਗਾਲ ਪੈਣ ਦੇ ਜਿਹੜੇ ਚਾਂਸ ਵੱਧ ਹੁੰਦੇ ਆ, ਤੇ ਫਿੱਕੀ ਪੈ ਜਾਂਦੀ ਹੈ, ਪੀਲੀ ਜਿਹੀ ਪੈ ਜਾਂਦੀ ਆ। ਤੇ ਦੂਜੇ ਨੰਬਰ ਤੇ ਜਿਹੜੀ ਤਿੰਨ ਸੌ ਚਾਰ ਆ ਗਈ ਜਾਂ ਤਿੰਨ ਸੌ ਸੋਲਾਂ ਗ੍ਰੇਡ ਹੁੰਦੇ ਆ, ਇਹਦੇ ਵਿੱਚ ਨਿਕਲ ਦੀ ਜਿਹੜੀ ਆਪਣੀ ਮਾਤਰਾ ਹੁੰਦੀ ਜੀ ਅੱਠ ਪਰਸੈਂਟ ਮਾਤਰਾ ਹੁੰਦੀ ਆ। ਉਹਦੇ 'ਚ ਜ਼ੀਰੋ ਪੁਆਇੰਟ ਪੰਜ ਹੁੰਦੀ ਆ, ਇਹਦੇ 'ਚ ਅੱਠ ਪਰਸੈਂਟ ਨਿਕਲ ਹੁੰਦਾ ਤੇ ਅਠਾਰਾਂ ਪਰਸੈਂਟ ਕ੍ਰੋਮੀਅਮ ਹੁੰਦਾ। ਦੋ ਪਰਸੈਂਟ ਕ੍ਰੋਮੀਅਮ ਵੀ ਵੱਧ ਹੁੰਦਾ। ਜਿਹੜੀ ਆਪਣੀ ਜਿਵੇਂ ਆ ਤੁਹਾਨੂੰ ਗੱਲ ਕਰਦੇ ਹਾਂ ਆਪਾਂ, ਐਕਸਟੀਰੀਅਰ ਦੇ ਵਿੱਚ ਗ੍ਰਿਲ ਲੱਗੀ ਹੋਈ ਆ, ਤੇ ਇਸ ਦੇ ਕਰਕੇ ਕੀ ਹੈ, ਇਹਨੂੰ ਜੰਗਾਲ ਜਿਹੜੀ ਬਹੁਤ ਜਿਹੜੇ ਚਾਂਸ ਹੁੰਦੇ ਆ ਵੀ ਘੱਟ ਪੈਂਦੀ ਆ, ਪੈਂਦੀ ਨਹੀਂ ਮੰਨ ਕੇ ਚੱਲੋ। ਤੇ ਹੁਣ ਆਪਾਂ ਨੂੰ ਪਤਾ ਕਿਵੇਂ ਲੱਗੂਗਾ ਵੀ ਇਹ ਦੋ ਸੌ ਦੋ ਗ੍ਰਿਲ ਸਾਡੇ ਗ੍ਰੇਡ ਲਾਤਾ ਕਿ ਤਿੰਨ ਸੌ ਚਾਰ ਦਾ ਗ੍ਰੇਡ ਲਾਤਾ? ਕਿਉਂਕਿ ਪਹਿਲਾਂ ਸਾਨੂੰ ਪਤਾ ਇਸ ਚੀਜ਼ ਤੋਂ ਲੱਗ ਜਾਂਦਾ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦਾ, ਇੱਕ ਆ ਸਟੈਂਪਿੰਗ ਲੱਗੀ ਹੋਈ ਆ। ਇਸ ਸਟੈਂਪਿੰਗ ਤੋਂ ਸਾਨੂੰ ਇਹਦੇ ਗ੍ਰੇਡ ਦਾ ਪਤਾ ਲੱਗ ਜਾਂਦਾ, ਜਿਵੇਂ ਲਿਖਿਆ ਹੋਇਆ ਤਿੰਨ ਸੌ ਚਾਰ ਗ੍ਰੇਡ ਲਿਖਿਆ ਹੋਇਆ। ਤੇ ਕਈ ਵਾਰ ਜਿਹੜੀ ਕਿ ਸਾਡੇ ਸਟੈਂਪਿੰਗ ਨਹੀਂ ਹੁੰਦੀ ਜਦੋਂ, ਜਾਂ ਕੱਟ ਪੀਸ ਸਾਡੇ ਲੱਗ ਰਹੇ ਹੁੰਦੇ ਆ, ਤੇ ਉਸਦੇ ਬਾਰੇ ਸਾਨੂੰ ਨਹੀਂ ਪਤਾ ਲੱਗਦਾ। ਤਾਂ ਇਹਦੇ ਦੋ ਟੈਸਟ ਹੁੰਦੇ ਆ। ਪਹਿਲਾ ਟੈਸਟ ਹੁੰਦਾ ਸਪਾਰਕ ਟੈਸਟ, ਜਿਹਨੂੰ ਚੰਗਿਆੜੀਆਂ ਵਾਲਾ ਟੈਸਟ ਕਹਿ ਦਿੰਦੇ ਆ। ਚੰਗਿਆੜੀ ਦਾ ਕੀ ਮਤਲਬ ਕੀ ਹੁੰਦਾ ਵੀ ਆਪਾਂ ਜਦੋਂ ਇਹਦਾ ਕਟਿੰਗ ਕੀਤੀ ਜਾਂਦੀ ਹੈ ਨਾ ਗਰਿੱਲ ਦੀ, ਤੇ ਜੇਕਰ ਕਟਿੰਗ ਕਰਦੇ ਸਮੇਂ ਗ੍ਰਾਈਂਡਰ ਦੇ ਨਾਲ ਜੇ ਰੈਡਿਸ਼ ਔਰੇਂਜ ਜਾਂ ਲਾਲ ਰੰਗ ਜਿਹਾ ਆਵੇ, ਗੂੜਾ ਔਰੇਂਜ ਕਲਰ ਦੇ ਵਿੱਚ ਆਵੇ, ਤੇ ਜਿਹੜੇ ਇਹਦੀ ਸਪਾਰਕ ਨੇ ਚੰਗਿਆੜੇ ਵੀ ਬਹੁਤ ਦੂਰ ਤੱਕ ਨਾ ਜਾਣ, ਤਾਂ ਇਹਦਾ ਮਤਲਬ ਕੀ ਹੁੰਦਾ ਗਾ ਵੀ ਇਹ ਜਿਹੜੀ ਸਾਡੀ ਗ੍ਰਿਲ ਗ੍ਰਿਲ ਹੈਗੇ, ਜਿਹੜਾ ਗ੍ਰੇਡ ਹੈਗਾ ਇਹਦਾ ਵੀ ਇਹ ਤਿੰਨ ਸੌ ਚਾਰ ਗ੍ਰੇਡ ਹੈਗਾ। ਤੇ ਦੂਜੇ ਨੰਬਰ ਤੇ ਜਿਹੜੀ ਆਪਣੀ ਹੁੰਦੀ ਹੈ ਦੋ ਸੌ ਦੋ ਗ੍ਰੇਡ। ਦੋ ਸੌ ਦੋ ਗ੍ਰੇਡ ਦੇ ਵਿੱਚ ਕੀ ਹੁੰਦਾ ਗਾ, ਜਿਹੜੇ ਇਹਦੇ ਸਪਾਰਕ ਨੇ ਨਾ ਚੰਗਿਆੜੀਆਂ ਬਹੁਤ ਦੂਰ ਤੱਕ ਜਾਂਦੀਆਂ, ਤੇ ਜਿਹੜਾ ਰੰਗ ਆ ਜਦੋਂ ਕਟਿੰਗ ਕਰਦੇ ਹਾਂ ਜਾਂ ਗ੍ਰਾਈਂਡ ਕਰਦੇ ਹਾਂ ਤਾਂ ਇਹ ਵੀ ਸਾਡਾ ਜਿਹੜਾ ਮਤਲਬ ਯੈਲੋਇਸ਼ ਰੰਗ ਦੇ ਵਿੱਚ ਰਹਿੰਦਾ ਗਾ। ਫਰਕ ਸਾਨੂੰ ਪਤਾ ਲੱਗ ਹੀ ਗਿਆ ਜੀ। ਤੇ ਹੁਣ ਆਪਾਂ ਇੱਕ ਦੂਜਾ ਹੋਰ ਟੈਸਟ ਹੁੰਦਾ ਜੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ steel grade tester ਦਾ। ਸਟੀਲ ਗ੍ਰੇਡ ਟੈਸਟਰ ਮਤਲਬ ਇੱਕ ਕੰਪਾਊਂਡ ਜਾਂ ਕੈਮੀਕਲ ਆਉਂਦਾ ਜੀ, ਲਿਕੁਇਡ ਕੈਮੀਕਲ ਆਉਂਦਾ। ਅਸੀਂ ਇਹਨੂੰ ਦੋ ਕੁ ਬੂੰਦਾਂ ਅਸੀਂ ਇਹਨੂੰ ਪਾਉਣੀਆਂ, ਕੋਈ ਬਾਹਲੀ ਕੀਮਤ ਨਹੀਂ ਹੁੰਦੀ, ਤੀਹ ਕੁ ਰੁਪਏ ਦਾ ਔਨਲਾਈਨ ਵੀ ਸਾਨੂੰ ਮਿਲ ਜਾਂਦਾ। ਆਪਾਂ ਜਦੋਂ ਇਹਨੂੰ ਪਾਵਾਂਗੇ ਪਾਵਾਂਗੇ ਜੀ ਆਪਣੇ ਦੋ ਸੌ ਦੋ ਗ੍ਰੇਡ ਦੇ ਉੱਤੇ, ਤਾਂ ਇਹਦਾ ਰੰਗ ਕੀ ਆ, ਔਰੇਂਜ ਬਣ ਜਾਂਦਾ ਜੀ ਉਸ ਜਗ੍ਹਾ ਤੇ। ਤੇ ਜੇ ਆਪਾਂ ਇਹਨੂੰ ਪਾਉਂਦੇ ਜੀ ਤਿੰਨ ਸੌ ਚਾਰ ਤੇ, ਤਾਂ ਗ੍ਰੀਨ ਤੇ। ਜਦੋਂ ਆਪਾਂ ਮਾਰਕੀਟ ਚੋਂ ਖਰੀਦ ਖਰੀਦੋ ਫਰੋਖਤ ਕਰਨੀ ਆ, ਲਾਉਣੀ ਆ ਜਾਂ ਟੈਸਟ ਵੀ ਕਰਨਾ, ਤਾਂ ਅਸੀਂ ਦੋ ਇਹਦੇ ਟੈਸਟ ਜਿਹੜੇ ਕਰਕੇ ਅਸੀਂ ਦੇਖ ਸਕਦੇ ਹਾਂ। ਹੁਣ ਆਪਾਂ ਗੱਲ ਕਰੀਏ ਇਹਦੀਆਂ ਕੰਪਨੀਆਂ ਕੰਪਨੀਆਂ ਜੀ ਇਹਦੇ 'ਚ ਮੇਨਲੀ ਮਾਰਕੀਟ ਦੇ ਵਿੱਚ ਦੋ ਤਿੰਨ ਕੰਪਨੀਆਂ ਨੂੰ ਜ਼ਿਆਦਾ ਵਰਤਦੇ ਹਾਂ ਅਸੀਂ। ਜਿੰਦਲ ਹੋ ਗਿਆ ਜੀ ਜਿਵੇਂ ਪੰਜਾਬ ਦੇ ਵਿੱਚ, ਜਾਂ ਬਿੰਦਲ ਵਗੈਰਾ ਦੀ ਅਸੀਂ ਜਿਹੜੀ ਕੰਪਨੀਆਂ ਦੀ ਵਰਤੋਂ ਕਰਦੇ ਹਾਂ। ਹੁਣ ਮੇਨ ਆਉਂਦਾ ਜੀ ਪਾਰਟ ਦੇ ਵਿੱਚ ਇਹਦੀ ਕੀਮਤ ਦਾ, ਵੀ ਕਿੰਨੀ ਕੁ ਕੀਮਤ ਕਿਹੜੇ ਗ੍ਰੇਡ ਦੇ ਹਿਸਾਬ ਦੇ ਨਾਲ ਅਸੀਂ ਸਾਡੀ ਲੱਗਦੀ ਆ। ਹੁਣ ਮਾਰਕੀਟ ਦੇ ਵਿੱਚੋਂ ਜੇ ਅਸੀਂ ਗੱਲ ਕਰਦੇ ਹਾਂ ਤਾਂ ਜਿਹੜੀ ਸਾਡੀ ਦੋ ਸੌ ਦੋ ਦੀ ਜਿਹੜੀ ਗਰਿੱਲ ਹੁੰਦੀ ਆ, ਦੋ ਸੌ ਦੋ ਗਰਿੱਲ ਕੰਟਰੈਕਟਰ ਸਾਨੂੰ ਰੇਟ ਲਾਉਂਦਾ ਜੀ ਸਾਢੇ ਚਾਰ ਸੌ ਤੋਂ ਪੰਜ ਸੌ ਰੁਪਈਆ ਕੰਪਨੀ ਦੇ ਹਿਸਾਬ ਦੇ ਨਾਲ। ਅਤੇ ਬਾਕੀ ਅੱਗੇ ਵਿੱਚ ਆ ਜਾਂਦਾ ਵੀ ਸਾਡੇ ਵਿੱਚ ਪ੍ਰੋਪਸ ਦੇ ਕਿੰਨੇ ਸਾਡੀਆਂ ਜਿਹੜੀਆਂ ਇਹ ਰੇਲਿੰਗ ਹੋਰੀਜੋਂਟਲ ਅਤੇ ਵਰਟੀਕਲ ਵਿੱਚ ਰੇਲਿੰਗਾਂ ਪਾਈਆਂ ਹੋਈਆਂ, ਇਹਦੇ ਦੇ ਹਿਸਾਬ ਨਾਲ ਵੀ ਸਾਡੇ ਜਿਹੜੇ ਰੇਟ ਹੁੰਦੇ ਆ। ਇੱਕ ਚੀਜ਼ ਦਾ ਹੋਰ ਤੁਹਾਨੂੰ ਦਿਖਾ ਦਈਏ ਵੀ ਜਿਵੇਂ ਆਹ ਆਪਣੇ ਰੇਲਿੰਗ ਤੁਹਾਨੂੰ ਮੈਂ ਦਿਖਾ ਰਿਹਾ, ਇਹਦੇ ਵਿੱਚ ਐਲ ਕੀ ਵਾਲਾ ਸਿਸਟਮ ਹੈਗਾ ਜੀ, ਮਤਲਬ ਇਹ ਰੇ- ਜਿਹੜੀ ਹੈਗੀ ਆ ਵੈਲਡ ਨਹੀਂ ਕੀਤੀ ਗਈ। ਮੇਨਲੀ ਇਹ ਜਿਹੜੀ ਗਰਿੱਲ ਹੈਗੀ ਆ ਵੈਲਡ ਨਹੀਂ ਹੋਈਗੀ, ਐਲ ਕੀ ਦੇ ਨਾਲ ਇਹ ਖੁੱਲ੍ਹਦੀ ਹੁੰਦੀ ਆ, ਇਹਨੂੰ ਕੱਸ ਵੀ ਸਕਦੇ ਹਾਂ ਆਪਾਂ। ਅਤੇ ਕਿਉਂਕਿ ਜਦੋਂ ਵੈਲਡ ਕਰ ਦਿੰਦੇ ਤਾਂ ਜੰਗਾਲ ਲੱਗਣ ਦੀ ਜਿਹੜੀ ਚਾਂਸ ਵੱਧ ਜਾਂਦੇ ਹੁੰਦੇ ਆ। ਅਤੇ ਜਿਹੜਾ ਆਪਣਾ ਤਿੰਨ ਸੌ ਚਾਰ ਦਾ ਰੇਟ ਮਾਰਕੀਟ ਦਾ ਰੇਟ ਚੱਲਦਾ ਜੀ, ਜੇ ਆਪਾਂ ਟਫਨ ਗਲਾਸ ਸ਼ੀਸ਼ਾ ਪਾ ਕੇ ਗੱਲ ਕਰਦੇ ਹਾਂ, ਗਿਆਰਾਂ ਸੌ ਤੋਂ ਬਾਰਾਂ ਸੌ ਰੁਪਈਆ ਜਿਹੜਾ ਰਨਿੰਗ ਫੁੱਟ ਦੇ ਹਿਸਾਬ ਨਾਲ ਚਾਰਜ ਕੀਤਾ ਜਾਂਦਾ। ਰੇਲਿੰਗ ਨੂੰ ਰਨਿੰਗ ਫੁੱਟ ਦੇ ਹਿਸਾਬ ਨਾਲ ਹੀ ਚਾਰਜ ਕਰਦੇ ਹਾਂ। ਅਤੇ ਜਿਹੜਾ ਆਪਣਾ ਇਹ ਵਾਲੇ ਪਿੱਲਰ ਹੁੰਦੇ ਆ, ਪਿੱਲਰਾਂ ਦਾ ਰੇਟ ਅਲੱਗ ਹੁੰਦਾ, ਡਿਜ਼ਾਈਨਰ ਪਿੱਲਰ ਅਲੱਗ ਨੇ, ਲਾਈਟਿੰਗ ਵਾਲੇ ਬਹੁਤ ਤਰ੍ਹਾਂ ਦੇ ਪਿੱਲਰ ਆਉਂਦੇ ਆ, ਇਹਦਾ ਰੇਟ ਅਲੱਗ ਹੁੰਦਾ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਆਪਾਂ ਨੂੰ ਸਸਤਾ ਕਿਵੇਂ ਪਊਗਾ। ਵੀ ਹੁਣ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਸ਼ੁਰੂ ਦੇ ਵਿੱਚ ਇਹੀ ਦੱਸਿਆ ਸੀ ਵੀ ਤੁਹਾਡੀ ਵੀਡੀਓ ਜੇ ਤੁਸੀਂ ਇਹਨੂੰ ਦੇਖੋਗੇ ਤਾਂ ਤੁਹਾਨੂੰ ਸਸਤਾ ਪਊਗਾ। ਸਸਤਾ ਕਿਵੇਂ ਪਊਗਾ? ਦੇਖੋ, ਅਸੀਂ ਸਾਨੂੰ ਆਪ ਥੋੜ੍ਹੀ ਜਿਹੀ ਖੇਚਲ ਕਰਨੀ ਪੈਣੀ ਆ ਵੀ ਮਟੀਰੀਅਲ ਜਿਹੜਾ ਤੁਸੀਂ ਮਾਰਕੀਟ 'ਚੋਂ ਤੁਸੀਂ ਆਪ ਖਰੀਦ ਲਓ। ਟੈਸਟ ਕਰਨਾ ਤੁਹਾਨੂੰ ਦੱਸ ਹੀ ਦਿੱਤਾ ਵੀ ਤੁਸੀਂ ਜਿਹੜਾ ਤੀਹ ਕੁ ਰੁਪਏ ਦਾ ਕੈਮੀਕਲ ਆਉਂਦਾ, ਤੁਸੀਂ ਉਹਦੇ ਨਾਲ ਵੀ ਜਾਂ ਆਪਣੀ ਸਟੈਂਪਿੰਗ ਆ ਜਿਹੜੀ ਉਹਦੇ ਨਾਲ ਵੀ ਤੁਸੀਂ ਦੇਖ ਸਕਦੇ ਹੋ ਜਿਹੜੀ ਸਟੈਂਪ ਲੱਗੀ ਹੁੰਦੀ ਆ। ਇਹਦੇ 'ਚ ਹੁਣ ਮਟੀਰੀਅਲ ਸਾਨੂੰ ਮਾਰਕੀਟ ਦੇ ਵਿੱਚ ਦੋਸਤੋ ਮਿਲ ਜਾਂਦਾ ਜੀ ਤਿੰਨ ਸੌ ਚਾਰ ਤਿੰਨ ਸੌ ਪੰਜ ਰੁਪਏ, ਮਤਲਬ ਤਿੰਨ ਸੌ ਤੋਂ ਸਵਾ ਤਿੰਨ ਸੌ ਦੇ ਵਿੱਚ ਵਿੱਚ ਮਟੀਰੀਅਲ ਕਿਲੋ ਦੇ ਹਿਸਾਬ ਦੇ ਨਾਲ ਸਾਨੂੰ ਮਿਲ ਜਾਂਦਾ। ਇਹ ਮਿਲਦਾ ਸਾਨੂੰ ਤਿੰਨ ਸੌ ਚਾਰ ਦਾ ਰੇਟ। ਅਤੇ ਦੂਜੇ ਨੰਬਰ 'ਤੇ ਜੇ ਇਹਦੀ ਲਵਾਈ ਦੀ ਗੱਲ ਕਰਦੇ ਹਾਂ, ਜਿਹੜੀ ਪੌੜੀਆਂ ਦੀ ਗਰਿੱਲ ਹੁੰਦੀ ਆ ਉਹਦੀ ਅੱਸੀ ਕੁ ਰੁਪਏ ਰਨਿੰਗ ਫੁੱਟ ਦੇ ਹਿਸਾਬ ਦੇ ਨਾਲ ਜਿਹੜੀ ਲੇਬਰ ਜਿਹੜੀ ਲੱਗਦੀ ਆ, ਵੀ ਸਾਨੂੰ ਤਕਰੀਬਨ ਮੰਨ ਕੇ ਚੱਲੋ ਸਾਢੇ ਕੁ ਤਿੰਨ ਸੌ ਦੀ ਚਾਰ ਸੌ ਦੇ ਰਨਿੰਗ ਫੁੱਟ ਦੇ ਹਿਸਾਬ ਨਾਲ ਪੈ ਗਈ, ਅਤੇ ਜਿਹੜਾ ਕੰਟਰੈਕਟਰ ਸਾਨੂੰ ਸਾਢੇ ਪੰਜ ਸੌ ਪੰਜ ਸੌ ਲਾਉਂਦਾ ਰੇਟ, ਇੱਧਰੋਂ ਸਾਡੇ ਪੈਸੇ ਬਚ ਗਏ ਜੀ। ਦੂਜੇ ਨੰਬਰ 'ਤੇ ਆਪਾਂ ਜੇ ਕਹਿ ਦਈਏ ਸ਼ੀਸ਼ਾ ਲਾਉਣਾ ਜੀ, ਸ਼ੀਸ਼ਾ ਲਾ ਕੇ ਗੱਲ ਕਰਨੀ ਆ ਤਾਂ ਜਿਹੜੇ ਸਾਨੂੰ ਇਹਦੇ ਵਿੱਚ ਮੇਨਲੀ ਡਿਪੈਂਡ ਕਰਦਾ ਵੀ ਆਪਣੇ ਜਿਹੜੀਆਂ ਲੰਮੀਆਂ ਜਿਹੜੀਆਂ ਵਿੱਚ ਪਾਈਪਾਂ ਕਿੰਨੀਆਂ ਪਾਈਆਂ ਅਤੇ ਸ਼ੀਸ਼ਾ ਕਿਹੜੇ ਬ੍ਰੈਂਡ ਦਾ ਪਾਇਆ। ਇਹਦੇ ਵਿੱਚ ਸਾਨੂੰ ਸੇਮ ਉਹੀ ਤਿੰਨ ਸੌ ਸਵਾ ਤਿੰਨ ਸੌ ਦੇ ਆਪਾਂ ਨੂੰ ਕਿੱਲੋ ਦੇ ਹਿਸਾਬ ਨਾਲ ਤਾਂ ਆਪਾਂ ਨੂੰ ਪੈਂਦੀ ਹੈ ਜੀ ਆਪਣੀ ਸਟੀਲ ਪੈਂਦੀ ਹੁੰਦੀ ਆ, ਅਤੇ ਇਹਦੀ ਲਵਾਈ ਸੌ ਕੁ ਰੁਪਏ ਦੀ ਹੁੰਦੀ ਆ ਸ਼ੀਸ਼ਾ ਵਿੱਚ ਫਿੱਟ ਕਰਕੇ। ਹੁਣ ਗੱਲ ਕਰਦੇ ਹਾਂ ਸ਼ੀਸ਼ੇ ਦੀ। ਹੁਣ ਦਸ ਐਮ ਐਮ ਦਾ ਜਿਹੜਾ ਟਫਨ ਗਲਾਸ ਜਦੋਂ ਅਸੀਂ ਵਰਤੋਂ ਕਰਦੇ ਹਾਂ ਨਾ, ਤਾਂ ਇਹ ਸਾਨੂੰ ਤਕਰੀਬਨ ਸਾਢੇ ਕੁ ਚਾਰ ਸੌ ਰੁਪਏ ਰਨਿੰਗ ਫੁੱਟ ਦੇ ਹਿਸਾਬ ਦੇ ਨਾਲ ਮਿਲਦਾ। ਅਤੇ ਜਿਹੜੇ ਸਾਈਜ਼ ਹੁੰਦੇ ਆ ਰੇਲਿੰਗ ਦੇ, ਜਿਹੜੀ ਆਪਣੀ ਪਹਿਲੀ ਮੰਜ਼ਿਲ ਦੀ ਗੱਲ ਕਰਦੇ ਹਾਂ, ਬਾਲਕੋਨੀ ਵਗੈਰਾ ਦੇ ਵਿੱਚ ਸਾਢੇ ਤਿੰਨ ਫੁੱਟ ਦੀ ਹਾਈਟ ਦੇ ਵਿੱਚ ਲਾਉਂਦੇ ਹਾਂ, ਅਤੇ ਉੱਪਰ ਜਿਹੜੇ ਅਸੀਂ ਬਾਹਰ ਜਿਵੇਂ ਪੜਦੀ ਦੀ ਗੱਲ ਕਰਦੇ ਹਾਂ, ਜਿਹਦੇ 'ਚ ਅਸੀਂ ਮਕਾਨ ਦੇ ਉੱਪਰ ਜਿਵੇਂ ਇੱਥੇ ਸਾਰੀ ਲੱਗਣ ਵਾਲੀ ਪੜਦੀ ਪਈ ਆ ਕੋਠੀ 'ਤੇ, ਅਤੇ ਇੱਥੇ ਢਾਈ ਕੁ ਫੁੱਟ ਦੀ ਆਪਾਂ ਜਿਹੜੀ ਰੇਲਿੰਗ ਲਾਉਂਦੇ ਹਾਂ। ਅਤੇ ਉਮੀਦ ਕਰਦਾ ਕਿ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਊਗਾ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ।